NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਲੁਧਿਆਣਾ ਪੱਛਮੀ ਵਿਧਾਨ ਸਭਾ ਜਿਮਨੀ ਚੋਣ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜੀਵਨ ਗੁਪਤਾ ਨੇ ਅੱਜ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ, ਜ਼ਿਲ੍ਹਾ ਖਜ਼ਾਨਚੀ ਬੌਬੀ ਜਿੰਦਲ, ਸਰਦਾਰ ਵਨੀਤਪਾਲ ਮੋਂਗਾ ਦੇ ਨਾਲ ਗ੍ਰੀਨਫੀਲਡ ਖੇਤਰ ਵਿੱਚ ਘਰ ਘਰ ਜਾ ਕੇ ਇੱਕ ਜ਼ੋਰਦਾਰ ਪ੍ਰਚਾਰ ਕੀਤਾ, ਜਿੱਥੇ ਉਹਨਾਂ ਨੂੰ ਨਿਵਾਸੀਆਂ ਤੋਂ ਭਰਪੂਰ ਸਮਰਥਨ ਮਿਲਿਆ। ਗੁਪਤਾ, ਜੋ ਪਾਰਟੀ ਦੇ ਇੱਕ ਸੀਨੀਅਰ ਅਹੁਦੇਦਾਰ ਅਤੇ ਇਸ ਜਿਮਨੀ ਚੋਣ ਲਈ ਪਹਿਲੀ ਵਾਰ ਚੋਣ ਲੜ ਰਹੇ ਹਨ, ਉਮੀਦਵਾਰ ਵੀ ਹਨ, ਵੋਟਰਾਂ ਨਾਲ ਗੱਲਬਾਤ ਕਰਦੇ ਹੋਏ ਅਤੇ ਹਲਕੇ ਲਈ ਭਾਜਪਾ ਦੇ ਦ੍ਰਿਸ਼ਟੀਕੋਣ ਨੂੰ ਪੇਸ਼ ਕਰਦੇ ਹੋਏ ਵੇਖੇ ਗਏ। ਇਹ ਪ੍ਰਚਾਰ ਵੋਟਰਾਂ ਨਾਲ ਸਿੱਧੇ ਜੁੜਨ ਦੀ ਇੱਕ ਮਹੱਤਵਪੂਰਨ ਯਤਨ ਸੀ, ਜਿਸ ਨੇ 19 ਜੂਨ ਨੂੰ ਹੋਣ ਵਾਲੀ ਜਿਮਨੀ ਚੋਣ ਤੋਂ ਪਹਿਲਾਂ ਜ਼ਮੀਨੀ ਪੱਧਰ ਤੇ ਪਾਰਟੀ ਦੀ ਪਹੁੰਚ ਤੇ ਧਿਆਨ ਕੇਂਦਰਿਤ ਕੀਤਾ। ਭਾਜਪਾ ਲੀਡਰਸ਼ਿਪ ਅਨੁਸਾਰ ਗ੍ਰੀਨਫੀਲਡ ਖੇਤਰ ਦੇ ਨਿਵਾਸੀਆਂ ਨੇ ਗੁਪਤਾ ਦੀ ਅਪੀਲ ਤੇ ਉਤਸ਼ਾਹਪੂਰਵਕ ਪ੍ਰਤੀਕਿਰਿਆ ਦਿੱਤੀ ਅਤੇ ਉਹਨਾਂ ਨੂੰ ਅਤੇ ਪਾਰਟੀ ਨੂੰ ਆਗਾਮੀ ਜਿਮਨੀ ਚੋਣ ਅਤੇ ਆਪਣਾ ਪੂਰਾ ਸਮਰਥਨ ਦੇਣ ਦਾ ਭਰੋਸਾ ਦਿੱਤਾ। ਗ੍ਰੀਨਫੀਲਡ ਵਿੱਚ ਸਮਰਥਨ ਦਾ ਇਹ ਸਪਸ਼ਟ ਪ੍ਰਦਰਸ਼ਨ ਮਹੱਤਵਪੂਰਨ ਹੈ, ਕਿਉਂਕਿ ਲੁਧਿਆਣਾ ਪੱਛਮੀ ਹਲਕੇ ਵਿੱਚ ਸਾਰੀਆਂ ਪ੍ਰਮੁੱਖ ਪਾਰਟੀਆਂ ਦੁਆਰਾ ਤੀਬਰ ਪ੍ਰਚਾਰ ਦੇਖਿਆ ਗਿਆ ਹੈ।